ਕਾਲੋ, ਆਪਾਂ ਲੁੱਟੇ ਗਏ। ਮੈਂ ਨਾ ਦਾਰੂ ਲਈ ਆਉਂਦਾ ਸੀ ਵੇਚਣ ਵਾਸਤੇ ਤੇ ਮੇਰੇ ਮਗਰ ਪੁਲਿਸ ਲੱਗ ਗਈ।
ਦੋਸਤੋ, ਆਹ ਵੀਡੀਓ ਪੂਰੀ ਲਾਸਟ ਤੱਕ ਵੇਖਿਓ, ਵੀਡੀਓ 'ਚ ਬਹੁਤ ਮਜ਼ਾ ਆਉਣਾ ਵਾ।
ਉਹੋ ਜੇ ਆਪਣੇ ਘਰੇ ਆਉਣਗੇ ਨਾ, ਆਪਾਂ ਮੰਨਣਾ ਨਹੀਂ ਵੀ ਆਪਣੇ ਘਰੇ ਦਾਰੂ ਹੈ।
ਆਹ ਬੰਦਾ ਦਾਰੂ ਲੈ ਕੇ ਭੱਜਾ ਆਉਂਦਾ ਸੀ, ਪਿੱਛੇ ਪੁਲਿਸ ਪਈ ਸਾਡੇ।
ਇਹਨੂੰ ਲੁਕੋ ਦੇ ਦਵਾ ਦਵਾ।
ਹੁਣ ਵੇਖਿਓ ਕਿੱਦਾਂ ਕਰਦੇ ਆ, ਦਿਖਾਉਂਦੇ ਆ।
ਠੀਕ ਆ, ਠੀਕ ਆ ਜੀ।
ਉਹ ਸਾਡੇ ਅੱਗੇ ਅੱਗੇ ਦਾਰੂ ਤੂੰ ਹੀ ਲੈ ਕੇ ਆਇਆ ਓਏ।
ਉਧਰੋਂ ਪੁਲਿਸ ਦੀ ਜੀਪ ਆ ਗਈ ਹੁਣ ਇਹਨੂੰ ਪੁੱਛ ਲਿਆ ਜਾਵੇ।
ਦਾਰੂ ਜੀ, ਦਾਰੂ ਸਾਡੇ ਘਰੇ ਕਿੱਥੋਂ ਆਉਣੀ ਹੈ? ਅਸੀਂ ਤਾਂ ਭਗਵੰਤ ਮਾਨ ਨੂੰ ਮੰਨਦੇ ਆ, ਅਸੀਂ ਦਾਰੂ ਦਾ ਕੀ ਕਰਨਾ ਜੀ?
ਵੀਡੀਓ ਦਾ ਐਂਡ ਦੇਖ ਲੈਣਾ ਮੁਸ਼ਕਲ ਐਂਡ 'ਚ ਬਹੁਤ ਮਜ਼ਾ ਆਉਣਾ।
ਉਹ ਚੁੱਪ ਕਰਕੇ ਤੂੰ ਮੈਨੂੰ ਦਾਰੂ ਲਿਆ ਦੇ, ਨਹੀਂ ਤਾਂ ਤੇਰੇ ਨਾਲ ਐਸੀ ਕਰੂੰਗਾ ਸਾਰੀ ਉਮਰ ਯਾਦ ਰੱਖੇਗਾ।
ਸਾਹਿਬ ਜੀ, ਮੇਰੇ ਤੋਂ ਜਿੱਡੀ ਮਰਜ਼ੀ ਸਹੁੰ ਚੁਕਾ ਲਓ ਜੀ, ਤੁਸੀਂ ਕਿਉਂ ਨਹੀਂ ਮੇਰਾ ਯਕੀਨ ਕਰਦੇ?
ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਉਹ ਤੇਰੀ ਸਹੁੰ ਤੇ ਨਹੀਂ ਮੈਨੂੰ ਯਕੀਨ, ਸਹੁੰ ਚੁਕਾਊਂਗਾ ਤੇਰੀ ਘਰ ਵਾਲੀ ਤੋਂ। ਇਹ ਮੈਨੂੰ ਥੋੜੀ ਸਿਆਣੀ ਲੱਗਦੀ ਐ। ਕੁੜੀਏ, ਤੂੰ ਸਹੁੰ ਚੱਕ ਜਾ, ਜੇ ਤੂੰ ਸਹੁੰ ਚੱਕ ਗਈ ਨਾ, ਮੈਂ ਉਹਨੇ ਪੈਰੀ ਵਾਪਸ ਮੁੜ ਜੂ ਜਿੰਨੇ ਪੈਰੀ ਆਇਆ।
ਭਗਵਾਨ ਦੇ ਤੇਰੇ ਪੈਰੀ ਹੱਥ ਲਾ ਦਿੰਨਾ, ਮੈਨੂੰ ਅੱਜ ਬਚਾ ਲੈ।
ਸਹੁੰ ਖਾਣ ਲੱਗਾ ਹੁਣ
ਸਹੁੰ ਚੱਕ ਜਾ ਝੂਠੀ ਸੱਚੀ, ਨਹੀਂ ਤਾਂ ਮੈਨੂੰ ਫਾਂਸੀ ਦੀ ਸਜ਼ਾ ਹੋ ਜੂਗੀ।
ਚੱਲ ਕੁੜੀਏ, ਆਪਦੀ ਮਾਂ ਦੀ ਸਹੁੰ ਖਾ ਕੇ ਦੱਸ ਵੀ ਤੁਹਾਡੇ ਘਰੇ ਦਾਰੂ ਹੈ ਨਹੀਂ।
ਵੇਖੋ ਗੱਡੀ ਫੋਨ ਸਹੁੰ ਖਾਣ ਲੱਗਾ ਹੁਣ।
ਸਾਹਿਬ ਜੀ, ਮੈਨੂੰ ਮੇਰੀ ਮਾਂ ਦੀ ਸੌਂਹ ਲੱਗੇ ਜੀ, ਸਾਡੇ ਘਰੇ ਦਾਰੂ ਹੈਗੀ ਆ ਜੀ।
ਉਹ ਤੇਰਾ ਬੇੜਾ ਬਹਿ ਜੀ, ਆ ਕੀ ਕਰਤਾ?
ਲੈ ਦੱਸ, ਹੁਣ ਮੈਂ ਆਪਦੀ ਮਾਂ ਦੀ ਝੂਠੀ ਸਹੁੰ ਥੋੜੀ ਨਾ ਖਾਂਦੀ।